ਪਤੀ ਦਾ ਇਲਾਜ ਕਰਵਾਉਣ ਆਈ ਇੱਕ ਔਰਤ ਦੇ ਨਾਲ ਦੇਖੋ ਕੀ ਘਟਨਾ ਵਾਪਰ ਗਈ। ਮਿਲੀ ਜਾਣਕਾਰੀ ਅਨੁਸਾਰ ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਔਰਤ ਦੇ ਨਾਲ ਸ਼ਰਮਨਾਕ ਘਟਨਾ ਵਾਪਰ ਗਈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਗੁੱਸੇ ਦੀ ਲਹਿਰ ਦੌੜ ਗਈ। ਮਾਮਲਾ ਸਰਕਾਰੀ ਹਸਪਤਾਲ ਰੋਪੜ ਦਾ ਹੈ, ਜਿੱਥੇ ਕਿ ਇੱਕ ਔਰਤ ਆਪਣੇ ਪਤੀ ਦਾ ਇਲਾਜ ਕਰਵਾਉਣ ਲਈ ਆਉਂਦੀ ਹੈ ਤਾਂ ਉੱਥੇ ਸਵੇਰੇ ਜਦੋਂ ਉਹ ਇਸ ਸਰਕਾਰੀ ਹਸਪਤਾਲ ਦੇ ਵਿੱਚ ਬਣੇ ਬਾਥਰੂਮਾਂ ਦੇ ਵਿੱਚ ਨਹਾਉਣ ਲਈ ਜਾਂਦੀ ਹੈ ਤਾਂ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ, ਜਿਸ ਨੂੰ ਦੇਖ ਕੇ ਔਰਤ ਵੱਲੋਂ ਰੌਲਾ ਪਾਇਆ ਜਾਂਦਾ ਹੈ ਤਾਂ ਉੱਥੇ ਉਸ ਸਮੂਹ ਸਟਾਫ ਇਕੱਠਾ ਹੋ ਜਾਂਦਾ ਹੈ। ਸਟਾਫ ਵੱਲੋਂ ਇਸ ਦੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਦਿੱਤੀ ਜਾਂਦੀ ਹੈ ਤੇ ਉੱਚ ਅਧਿਕਾਰੀਆਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਉਕਤ ਵਿਅਕਤੀ ਦੀ ਭਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸੋ ਤੁਸੀਂ ਵੀ ਦੇਖੋ ਕੀ ਹੈ ਸਾਰਾ ਮਾਮਲਾ।
ਰਾਤ ਨੂੰ ਘਟਨਾ ਸਾਰੇ ਹੋਈ ਸੀ ਵੀ ਉਹ ਮੈਂ ਤਾਂ ਮਰੀਜ਼ ਪਿਆ ਮੰਜੇ ਤੇ, ਤੇ ਮੇਰੀ ਘਰ ਦੀ ਉਹ ਗਈ ਸੀ ਇੱਥੇ ਨਹਾਉਣ ਬਾਥਰੂਮ 'ਚ। ਉਹ ਟਾਈਮ ਸਵਾ ਕੁ ਨੌ ਦਾ ਹੋਣਾ, ਨਹਾ ਰਹੀ ਸੀ। ਉੱਥੇ ਨਾ ਗਰਿੱਲ ਖੁੱਲ੍ਹੀ ਉੱਪਰ ਵੀ, ਜ- ਉਹ ਛੱਤ ਵੀ ਖੁੱਲ੍ਹੀ ਆ, ਓਪਨ ਆ। ਬੰਦਾ ਕੋਈ ਗੈਰ ਬੰਦਾ, ਕੋਈ ਮੁੰਡਾ ਸ਼ਰਾਰਤੀ ਬਣੇ, ਕੌਣ ਕੌਣ ਨਹੀਂ ਆਇਆ, ਉਹ ਇਹਨਾਂ ਦੇ ਨਹਾਉਂਦੇ ਦੀ ਉਹਨੂੰ ਮੂਵੀ ਬਣਾ ਲਈ। ਮੂਵੀ ਬਣਾ ਲਈ, ਇਹਨੂੰ ਨਹੀਂ ਪਤਾ ਲੱਗਿਆ। ਜਦ ਇਹ ਨਹਾ ਕੇ ਕੱਪੜੇ ਲੈ ਕੇ ਬਾਹਰ ਨਿਕਲੀ ਆ, ਉਹ ਮੁੰਡੇ ਨੂੰ ਮੂਹਰੇ ਘੇਰ ਕੇ ਤੇ ਖੜ੍ਹ ਕੇ ਇਹਨੂੰ ਮੂਵੀ ਦਿਖਾ ਦਿੱਤੀ। ਥੋੜ੍ਹਾ ਬਹੁਤ ਹਨੇਰਾ ਜਿਹਾ ਪੈਂਦਾ, ਮੂਵੀ ਦਿਖਾ ਦਿੱਤੀ। ਇਹ ਫਿਰ ਭੱਜ ਕੇ ਇੱਧਰ ਨੂੰ ਆਈ ਆ। ਮੂਹਰੇ ਮੈਡਮ ਆ ਰਹੀ ਸਟਾਫ ਦੀ, ਇਹਨੇ ਮੈਡਮ ਨੂੰ ਗੱਲ ਕਰੀ ਇੱਦਾਂ ਦਾ, ਇਹ ਰੋਣ ਲੱਗ ਗਈ। ਉਹ ਜਦ ਉਹ ਜਦ ਬੰਦਾ ਭੱਜ ਗਿਆ। ਫਿਰ ਬਾਅਦ 'ਚ ਅਸੀਂ ਮੈਡਮ ਨੂੰ ਦੱਸਿਆ, ਸਾਰਾ ਸਟਾਫ ਇਕੱਠਾ ਹੋ ਗਿਆ। ਉਹ ਮੈਡਮ ਆ ਕਹਿੰਦੇ ਇਸ ਦੇ ਨਾਲ ਬੀਬੀ ਰੋ ਨਾ, ਕੋਈ ਗੱਲ ਨਹੀਂ। ਇਹ ਫਿਰ ਐਮਰਜੈਂਸੀ ਗਏ ਬੜੇ ਡਾਕਟਰ ਕੋਲ, ਬੜੇ ਡਾਕਟਰ ਫਿਰ ਪੁਲਿਸ ਬੁਲਾ ਲਈ ਆ। ਪੁਲਿਸ ਬੁਲਾ ਕੇ ਅਗਲੀ ਕਾਰਵਾਈ ਕੀ ਕੀਤੀ, ਕੀ ਨਹੀਂ ਕੀਤੀ, ਇਹਨੇ ਇਹਦੇ ਬਿਆਨ ਲਿਖ ਲਿਆ, ਬਸ ਇੰਨੀ ਗੱਲ। ਤੇ ਬੰਦਾ ਤੇ ਪਛਾਣ 'ਚ ਹੈ ਨਹੀਂ।
ਕੋਈ ਗਿਆਰਾਂ ਸਾਢੇ ਗਿਆਰਾਂ ਦੇ ਕਰੀਬ ਕੋਈ ਪੇਸ਼ੈਂਟ ਐਡਮਿਟ ਹੈਗਾ ਹੈ ਵਾਰਡ ਦੇ ਵਿੱਚ। ਉਸ ਦੇ ਨਾਲ ਕੋਈ ਅਟੈਂਡੈਂਟ ਹੈ, ਉਹਦੇ ਨਾਲ ਕੋਈ ਉਹਨੇ ਸ਼ਿ- ਸ਼ਿਕਾਇਤ ਕੀਤੀ ਹੈ ਵੀ ਉਹਦੀ ਕੋਈ ਵੀ ਵੀਡੀਓ ਜਿਹੜੀ ਆ ਵਾਸ਼ਰੂਮ ਦੇ ਵਿੱਚ ਬਣਾਈ ਕਿਸੇ ਨੇ। ਪਰ ਉੱਥੇ ਮੌਕੇ 'ਤੇ ਸਾਡੇ ਜਿਹੜੇ ਔਨ ਡਿਊਟੀ ਸਟਾਫ ਸੀਗੀ ਅਤੇ ਹੋਰ ਜਿਹੜੇ ਵਰਕਰ, ਉਹਨਾਂ ਨੇ ਦੇਖਿਆ ਤਾਂ ਉਹ ਬੰਦਾ ਤਾਂ ਨਹੀਂ ਮਿਲਿਆ। ਅਤੇ ਇਹਦੀ ਮੈਨੂੰ ਡਾਕਟਰ ਵੱਲੋਂ ਫੋਨ ਆਇਆ ਅਤੇ ਮੈਂ ਉਹਨੂੰ ਕਿਹਾ ਵੀ ਇਮੀਡੀਏਟਲੀ ਤੁਸੀਂ ਪੁਲਿਸ ਕਾਲ ਕਰੋ ਅਤੇ ਪੁਲਿਸ ਇਨਫੋਰਮੇਸ਼ਨ ਭੇਜੋ। ਪੁਲਿਸ ਵੀ ਆਈ ਸਿਟੀ ਰੋਪੜ ਤੋਂ, ਉਹਨਾਂ ਨੇ ਵੀ ਆ ਕੇ ਦੇਖਿਆ, ਪਰ ਕੋਈ ਬੰਦਾ ਤਾਂ ਨਹੀਂ ਮਿਲਿਆ। ਅਤੇ ਇਹ ਸੀਗੀ ਕਿ ਇਹਦੇ ਵਿੱਚ ਉਹਨਾਂ ਵੱਲੋਂ, ਪੁਲਿਸ ਵੱਲੋਂ ਪੂਰੀ ਜਾਣੀ ਕਾਰਵਾਈ ਜੋ ਆ ਬਣਦੀ ਕਾਰਵਾਈ ਕੀਤੀ ਗਈ।
ਕੀ ਲਗਾ ਹੋ ਰਹੀਆਂ ਤਾਂ?
ਇਹ ਸਿਕਿਉਰਿਟੀ ਤਾਂ ਦੇਖੋ ਇੱਕ ਰੀਜ਼ਨ ਹੈ ਹੀ, ਪਰ ਹੁਣ ਸਾਡੇ ਲੈਵਲ ਤੇ ਉਸ ਚੀਜ਼ ਦਾ ਜਿਹੜਾ ਕੋਈ ਨਹੀਂ ਹੈਗਾ। ਜੇ ਜੋ ਸਾਡੇ ਕੋਲ ਮੌਜੂਦਾ ਸ- ਹੈਗੇ ਨੇ ਰਿਸੋਰਸਸ, ਉਹਦੇ ਨਾਲ ਅਸੀਂ ਸੀਸੀਟੀਵੀ ਕੈਮਰੇਜ਼ ਲਗਵਾਏ ਨੇ ਤੇ ਸਿਕਿਉਰਿਟੀ ਦੇ ਵੀ ਦੋ- ਦੋ ਮੁਲਾਜ਼ਮ ਹੁੰਦੇ ਨੇ, ਇੱਕ ਐਮਰਜੈਂਸੀ ਵਿੱਚ ਹੁੰਦਾ, ਇੱਕ ਲੇਬਰ ਰੂਮ ਦੇ ਵਿੱਚ ਹੁੰਦਾ। ਤੇ ਇਸ ਦੇ ਨਾਲ ਜਿਹੜਾ ਅਸੀਂ ਅੱਗੇ ਹੋਰ ਸਰਕਾਰ ਨੂੰ ਪਰਮਿਸ਼ਨ ਲੈ ਕੇ ਤੇ ਹੋਰ ਵੀ ਜਿਹੜੇ ਸਿਕਿਉਰਿਟੀ ਗਾਰਡਾਂ ਦੀ ਜਿਹੜੀ ਗਿਣਤੀ ਆ ਉਹ ਵਧਾਵਾਂਗੇ ਤੇ ਹੋਰ ਜਿਹੜੇ ਬਾਕੀ ਜ਼ਿਲ੍ਹੇ ਦੇ ਇੰਸਟੀਟਿਊਸ਼ਨ ਹੈਗੇ, ਹਸਪੀਟਲ ਹੈਗੇ, ਉਹਨਾਂ ਦੇ ਲਈ ਵੀ ਇਹ ਇਸ ਸੰਬੰਧੀ ਪੂਰੀ ਜਿਹੜੀ ਆ ਜਾਣਕਾਰੀ ਇਕੱਠੀ ਕਰਕੇ ਤੇ ਉੱਥੇ ਵੀ ਜੋ ਬਣਦੀ ਕਾਰਵਾਈ ਹੈ ਸਿਕਿਉਰਿਟੀ ਪੱਖੋਂ ਤੇ ਹੋਰ ਜੋ ਫੀਮੇਲ ਸਟਾਫ ਆ ਖਾਸ ਕਰਕੇ ਉਹਨਾਂ ਦੀ ਸਿਕਿਉਰਿਟੀ ਦੇ ਲਈ ਪੂਰੇ ਅਸੀਂ ਬ- ਵਚਨਬੱਧ ਹੈਗੇ ਤੇ ਉਹ ਪੂਰੀਆਂ ਕੋਸ਼ਿਸ਼ਾਂ ਅਸੀਂ ਕਰਾਂਗੇ।
ਐਕਚੁਅਲੀ ਇਸ ਤਰ੍ਹਾਂ ਹੈ ਕਿ ਸਿਵਲ ਹਸਪੀਟਲ ਰੋਪੜ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਆਧਾਰ 'ਤੇ ਸਾਡੀ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ ਤਾਂ ਜਿਹੜਾ ਨਾਲ ਦੇ ਜ਼ਿਲ੍ਹੇ ਨਾਲ ਸੰਬੰਧਿਤ ਇੱਕ ਲੇਡੀ ਨੇ ਪੁਲਿਸ ਪਾਸ ਬਿਆਨ ਦਰਜ ਕਰਾਇਆ ਸੀ ਕਿ ਉਹ ਆਪਣੇ ਜਿਹੜਾ ਹਸਬੈਂਡ ਦੇ ਇਲਾਜ ਲਈ ਹੋਸਪਿਟਲ ਆਈ ਸੀ, ਬਟ ਕੋਈ ਕਰੀਬ ਸਵਾ ਕੁ ਨੌ ਵਜੇ ਜਦੋਂ ਵਾਸ਼ਰੂਮ 'ਚ ਨਹਾਉਣ ਲੱਗੀ ਤਾਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਦੀ ਜਿਹੜੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਜਦੋਂ ਉਹਨੇ ਬਾਅਦ 'ਚ ਇਹ ਗੱਲ ਕਿਸੇ ਸਟਾਫ ਨੂੰ ਦੱਸਣ ਨਹੀਂ ਚਾਹੀ ਤਾਂ ਉਹ ਜਿਹੜਾ ਲੜਕਾ ਉੱਥੋਂ ਭੱਜ ਗਿਆ। ਸੋ ਅਸੀਂ ਉਹ ਜਿਹੜੀ ਲੇਡੀ ਆ, ਉਹਦੇ ਬਿਆਨਾਂ ਦੇ ਆਧਾਰ 'ਤੇ ਅਨ ਅਨਨੋਨ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਅਤੇ ਇਨਵੈਸਟੀਗੇਸ਼ਨ ਜਾਰੀ।